ਹੈ ਔਰ ਭਲਾਈ ਕੇਂਦਰ ਵੱਲੋਂ ਜਿਹੜੇ ਕਿ ਅਨੇਕਾਂ ਹੀ ਕਾਰਜ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਕੀਤੇ ਗਏ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਵੰਤ ਸਿੰਘ ਜੀ ਮੰਨਣ ਕੇ ਉਹਨਾਂ ਨੇ ਬਹੁਤ ਡਿਟੇਲ ਦੇ ਨਾਲ ਸਾਰੀ ਜਿਹੜੀ ਹੈ ਨਾ ਗੱਲਬਾਤ ਸਾਂਝੀ ਕੀਤੀ ਹੈ। ਬਸ ਇੰਨਾ ਹੀ ਹੈ ਵੀ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਜਿਹੜਾ ਹੈ ਬਹੁਤ ਭਾਰੀ ਇਕੱਠ, ਤਕਰੀਬਨ ਸੱਤ ਅੱਠ ਲੱਖ ਸਰੀਰ ਸੀਸ ਝੁਕਾਉਂਦਾ ਹੈ ਤੇ ਹੁਣ ਉਹਦੇ ਕਰਕੇ ਪ੍ਰਬੰਧ ਵੱਡੇ ਹੁੰਦੇ ਜਾ ਰਹੇ ਆ ਤੇ ਇਹ ਪ੍ਰਬੰਧਕੀ ਬਲੋਕ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹਨਾਂ ਪ੍ਰਬੰਧ ਚਲਾਉਣਾ ਉਹਨਾਂ ਕੋਲ ਵੀ ਸੋਹਣੀ ਜਗ੍ਹਾ ਸਾਰੀ ਹੋਵੇ। ਬਾਬਾ ਦੀਪ ਸਿੰਘ ਜੀ ਉਹਨਾਂ ਦਾ ਸ਼ੁਕਰਾਨਾ, ਸ਼੍ਰੋਮਣੀ ਕਮੇਟੀ ਦਾ ਬਹੁਤ ਸ਼ੁਕਰਾਨਾ। ਅਨੇਕਾਂ ਰੂਹਾਂ ਬੈਠੀਆਂ ਪਰ ਉਹਨਾਂ ਨੇ ਬੀਬੀ ਕੋਲਾਂ ਭਲਾਈ ਕੇਂਦਰ ਦੀ ਝੋਲੀ 'ਚ ਸੇਵਾ ਪਾਈ। ਇਹ ਸਾਰੇ ਪ੍ਰਬੰਧਕੀ ਬਲੋਕ ਦੇ ਕਮਰੇ ਵੀ, ਬਾਥਰੂਮ ਵੀ, ਰਸੋਈਆਂ ਵੀ ਤੇ ਜਿਹੜਾ ਡਿਸਪੈਂਸਰੀ ਦਾ ਵੀ ਵੀ ਐਤਵਾਰ ਬਹੁਤ ਇਕੱਠ ਹੁੰਦਾ, ਕਈ ਵਿੱਚ ਬੇਹੋਸ਼ ਹੋਣ ਦਾ ਵੀ ਕਾਰਨ ਹੁੰਦਾ, ਉਹ ਵੀ ਉਹ ਸਾਰੀ ਜਗ੍ਹਾ ਬਣ ਗਈ ਉੱਥੇ ਅਟੈਂਡ ਕਰਨ ਵਾਸਤੇ। ਇਹ ਸਾਰਾ ਵੱਡੇ ਮੈਨੇਜਰ ਦਰਬਾਰ ਸਾਹਿਬ, ਪ੍ਰਧਾਨ ਜੀ ਸ਼੍ਰੋਮਣੀ ਕਮੇਟੀ ਕੁਲਵੰਤ ਸਿੰਘ ਜੀ ਮੰਨਣ ਕੇ, ਇੱਥੋਂ ਦੇ ਵੀਰ ਮੈਨੇਜਰ ਗ੍ਰੰਥੀ ਸਿੰਘ ਜੀ, ਹੋਰ ਜਿੰਨੀਆਂ ਰੂਹਾਂ ਆਈਆਂ, ਇਹ ਸਾਰਿਆਂ ਦੇ ਸਹਿਯੋਗ ਸਦਕਾ ਇੱਥੋਂ ਦੇ ਜਿਹੜੀ ਇਹ ਸੇਵਾ ਝੋਲੀ 'ਚ ਪਈ ਹੈ। ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਕ ਸਥਾਨ ਤੇ ਅੱਜ ਮਾਤਾ ਕੋਲਾਂ ਜੀ ਭਲਾਈ ਟਰਸਟ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਗੁਰਕ੍ਰਿਪਾਲ ਸਿੰਘ ਜੀ ਔਰ ਹਰਵਿੰਦਰ ਸਿੰਘ ਜੀ ਲਿਟਲ, ਉਹਨਾਂ ਦੇ ਹੀ ਪਿਆਰ ਵਾਲੇ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਔਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰੂਸਥਾਨ ਦੇ ਮੈਨੇਜਰ ਸਾਹਿਬ, ਸਾਡੇ ਬਹੁਤ ਪਿਆਰ ਵਾਲੇ ਅਜੈਬ ਸਿੰਘ ਜੀ ਅਭਿਆਸੀ, ਸਮੁੱਚਿਆਂ ਨੇ ਅੱਜ ਜੋ ਗੁਰੂ ਦੇ ਕਾਰਜ ਭਾਈ ਗੁਰਕ੍ਰਿਪਾਲ ਸਿੰਘ ਉਹਨਾਂ ਨੇ ਕੀਤੇ ਹੈ, ਨਵੀਂ ਬਿਲਡਿੰਗ ਬਣਾ ਕੇ ਉਹਦੇ ਵਿੱਚ ਜਿੱਦਾਂ ਪ੍ਰਬੰਧਕੀ ਬਲਾਕ ਜਿਹੜਾ ਬਣਾਇਆ ਗਿਆ, ਨਾਲ ਬਾਥਰੂਮ ਬਣਾਏ ਗਏ ਆ, ਕਿਚਨ ਬਣਾਈ ਗਈ ਹੈ ਤੇ ਨਾਲ ਹੀ ਡਿਸਪੈਂਸਰੀ ਦਾ ਜਿਹੜੇ ਰੈਨੋਵੇਟ ਕਰਕੇ ਕਾਰਜ ਕੀਤੇ ਗਏ ਆ, ਬਹੁਤ ਹੀ ਅਤੀ ਸੁੰਦਰ ਆ। ਤੇ ਮੈਂ ਅਰਦਾਸ ਵੀ ਕਰਦਾ ਕਿ ਭਾਈ ਗੁ- ਗੁਰਕ੍ਰਿਪਾਲ ਸਿੰਘ ਜੀ ਜਿਹੜੇ ਪੂਰੇ ਸੰਸਾਰ ਦੇ ਵਿੱਚ ਬਾਣੀ ਦੇ ਜ਼ਰੀਏ, ਕਥਾ ਦੇ ਜ਼ਰੀਏ ਤਾਂ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ ਤੇ ਬੜਾ ਵੱਡਾ ਉਹਨਾਂ ਦਾ ਨਾਂ ਸੰਸਾਰ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਹੈ। ਤੇ ਉਹ ਜਿ- ਜਿੱਥੇ ਉਹ ਗੁਰਬਾਣੀ ਦਾ ਦਾ ਪ੍ਰਚਾਰ ਕਰਦੇ, ਧਰਮ ਦਾ ਪ੍ਰਚਾਰ ਕਰਦੇ, ਉੱਥੇ ਸੇਵਾ ਦੇ ਕਾਰਜ ਵੀ ਉਹਨਾਂ ਨੇ ਹਮ ਜਦੋਂ ਜਦੋਂ ਸਮਾਂ ਆਉਂਦਾ ਉਹ ਕਾਰਜ ਕਰਦੇ ਆ। ਤਾਂ ਮੈਨੂੰ ਬੜਾ ਬਹੁਤ ਅੱਛਾ ਲੱਗਾ ਜਦੋਂ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਇਹ ਦੇਖਿਆ ਜਾ ਕੇ, ਤੇ ਤੇ ਨਾਲ ਹੀ ਆ ਜਿਹੜੀ ਮੈਂ ਗੱਲ ਕਹੀ ਗਈ ਹੈ ਕਿ ਭਾਵੇਂ ਉਹ ਦਫ਼ਤਰ ਆ, ਭਾਵੇਂ ਫਰਨੀਚਰ ਆ, ਨਾਲ ਭਾਵੇਂ ਡਿਸਪੈਂਸਰੀ ਆ ਤੇ ਭਾਵੇਂ ਬਾਥਰੂਮ, ਭਾਵੇਂ ਕਿਚਨ ਦਾ ਕੰਮ ਕੀਤਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿਉਂਕਿ ਉਹਨਾਂ ਨੇ ਗੁਰੂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਆਂ। ਗੁਰੂ ਸ਼ਹੀਦ ਬਾਬਾ ਦੀਪ ਸਿੰਘ ਜੀ ਤੁੱਠੇ ਆ ਉਹਨਾਂ 'ਤੇ ਤੇ ਬੜੀ ਮਿਹਰ ਕੀਤੀ ਉਹਨਾਂ 'ਤੇ। ਮੈਂ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਕਾਰਜ ਜਿਹੜੇ ਉਹ ਸਮਾਜ ਦੇ ਵੀ ਤੇ ਗੁਰੂ ਘਰਾਂ ਦੇ ਕਰਦੇ ਰਹਿਣ। ਤੇ ਇੱਕ ਹੋਰ ਅਰਦਾਸ ਹੈ ਕਿ ਪਰਮਾਤਮਾ ਅਕਾਲ ਪੁਰਖ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਦੇਹ ਅਰੋਗਤਾ ਬਖਸ਼ੇ ਤਾਂ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਜਿੱਦਾਂ ਅੱਗੇ ਪ੍ਰਚਾਰ ਕਰਦੇ, ਧਰਮ ਦਾ ਪ੍ਰਚਾਰ ਕਰਦੇ ਰਹਿਣ। ਮੈਂ ਅਖੀਰ ਦੇ ਵਿੱਚ ਫਿਰ ਉਹਨਾਂ ਦਾ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਵੱਲੋਂ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਆਉਣਾ ਸੀ, ਉਹਨਾਂ ਆਪਣੇ ਰੁਝੇਵਿਆਂ ਵਿੱਚ ਸੀਗੇ, ਨਹੀਂ ਆ ਸਕੇ। ਉਹਨਾਂ ਵੱਲੋਂ ਵੀ ਆਪ ਜੀ ਦੀ ਸੰਸਥਾ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰੂ ਆਪ ਜੀ ਨੂੰ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।